ਇਹ ਸਿਸਟਰ ਦੀ ਬੜੀ ਅਦਭੁਤ ਗਵਾਹੀ ਪਾਸਟਰ ਜੀ। ਇਹ ਪਹਿਲਾਂ ਪ੍ਰਭੂ ਤੋਂ ਬੈਕਸਲਾਈਡ ਹੋ ਚੁੱਕੇ ਸੀ ਪਾਸਟਰ ਜੀ। ਇਹ ਦੱਸਦੇ ਨੇ ਕਿ ਬੈਕਸਲਾਈਡ ਹੋਣ ਦੇ ਨਾਲ ਬਹੁਤ ਜ਼ਿਆਦਾ ਪ੍ਰੋਬਲਮਾਂ 'ਚ, ਬਹੁਤ ਜ਼ਿਆਦਾ ਕਸ਼ਟਾਂ ਦੇ ਵਿੱਚ ਸੀ ਪਾਸਟਰ ਜੀ। ਇਹ ਦੱਸਦੇ ਨੇ ਕਿ ਪਿਛਲੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਬਿਮਾਰ ਹੋ ਗਏ ਸੀ। ਇਹਦੇ ਪੇਟ 'ਚ ਬਹੁਤ ਜ਼ਿਆਦਾ ਦਰਦ ਸੀ ਪਾਸਟਰ ਜੀ। ਮੈਡੀਸਨ ਖਾਈ ਪਾਸਟਰ ਜੀ, ਦੱਸਦੇ ਨੇ ਕਿ ਐਡਮਿਟ ਵੀ ਰਹੇ ਪਾਸਟਰ ਜੀ, ਇੰਜੈਕਸ਼ਨ, ਮੈਡੀਸਨ, ਡ੍ਰਿਪਸ ਵਗੈਰਾ ਲੱਗੇ, ਪਰ ਦਰਦ ਦਾ ਬਿਲਕੁਲ ਹੀ ਫਰਕ ਨਹੀਂ ਸੀ ਪੈ ਰਿਹਾ ਪਾਸਟਰ ਜੀ। ਇਹਨਾਂ ਨੇ ਦੁਬਾਰਾ ਤੋਂ ਪਰਮੇਸ਼ਰ ਤੇ ਵਿਸ਼ਵਾਸ ਕੀਤਾ। ਇਹਨਾਂ ਨੇ ਕਿਹਾ ਕਿ ਪਰਮੇਸ਼ਰ, ਮੈਂ ਹੁਣ ਫਿਰ ਤੋਂ ਤੁਹਾਡੇ ਨਾਲ ਚੱਲਣਾ ਸ਼ੁਰੂ ਕਰਾਂਗੀ। ਪਾਸਟਰ ਜੀ, ਜਦੋਂ ਇਹਨਾਂ ਨੇ ਆਪਣੇ ਮਨ ਦੇ ਵਿੱਚ ਵਿਸ਼ਵਾਸ ਕੀਤਾ ਔਰ ਇਹਨਾਂ ਦੀ ਬੇਟੀ ਪਾਸਟਰ ਜੀ, ਜੋ ਕਿ ਇਹਨਾਂ ਦੀ ਮੈਰਿਜ ਹੋ ਚੁੱਕੀ, ਇਹਨਾਂ ਦੇ ਕੋਲ ਆਈ ਸੀ, ਉਹ ਇਸ ਭਵਨ ਦੇ ਵਿੱਚ ਪਹਿਲਾਂ ਸੇਵਾ ਕਰਦੇ ਸੀ, ਵਿਸ਼ਵਾਸ ਕਰਦੇ ਸੀ। ਉਹਨਾਂ ਨੇ ਬੋਲਿਆ ਕਿ ਮੰਮੀ, ਤੁਸੀਂ ਭਵਨ ਦੇ ਵਿੱਚ ਪ੍ਰਾਰਥਨਾ ਕਰਵਾਓ ਤਾਂ ਪਰਮੇਸ਼ਰ ਤੁਹਾਨੂੰ ਬਲੈਸ ਕਰੇਗਾ। ਜਦ ਇਹਨਾਂ ਨੇ ਦੁਬਾਰਾ ਪਰਮੇਸ਼ਰ ਤੇ ਫੇਥ ਕੀਤਾ, ਬਾਈ ਫੇਥ ਜਦੋਂ ਪ੍ਰਾਰਥਨਾ ਨੂੰ ਰਿਸੀਵ ਕੀਤਾ, ਇਸ ਸਿਸਟਰ ਦੱਸਦੇ ਨੇ ਕਿ ਜੋ ਦਰਦ ਮੈਡੀਸਿਨ ਨਾਲ, ਡ੍ਰਿਪਸ ਨਾਲ, ਇੰਜੈਕਸ਼ਨ ਨਾਲ ਵੀ ਜਾ ਨਹੀਂ ਰਿਹਾ ਸੀ, ਪਾਸਟਰ ਜੀ ਦੱਸਦੇ ਨੇ ਕਿ ਜਦੋਂ ਇਹਨਾਂ ਨੇ ਪ੍ਰਾਰਥਨਾ ਰਿਸੀਵ ਕੀਤਾ, ਉਹ ਦਰਦ ਘੱਟ ਹੋਣਾ ਸ਼ੁਰੂ ਹੋਇਆ। ਇਹ ਮੈਡੀਸਨ ਤੋਂ ਬਾਅਦ ਪਾਸਟਰ ਜੀ ਡਾਕਟਰ ਦੀ ਦੁਕਾਨ ਤੋਂ ਡਿਸਚਾਰਜ ਹੋ ਕੇ ਦੁਬਾਰਾ ਭਵਨ ਦੇ ਵਿੱਚ ਆਏ ਪਾਸਟਰ ਜੀ, ਔਰ ਇਹਨਾਂ ਨੂੰ ਵਰਡਸ ਦਿੱਤੇ ਗਏ ਕਿ ਤੁਸੀਂ ਦੁਬਾਰਾ ਤੋਂ ਚਰਚ ਵਿੱਚ ਆਉਣਾ ਸ਼ੁਰੂ ਕਰੋ, ਪਰਮੇਸ਼ਰ ਨਾਲ ਵਾਅਦਾ ਕਰੋ ਕਿ ਫਿਰ ਤੋਂ ਮੈਂ ਤੁਹਾਡੇ ਨਾਲ ਚੱਲਣਾ ਸ਼ੁਰੂ ਕਰਾਂਗੀ ਔਰ ਤੁਸੀਂ ਜਾਂਦੇ ਜਾਂਦੇ ਠੀਕ ਹੋ ਜਾਓਗੇ। ਪਾਸਟਰ ਜੀ, ਇਹਨਾਂ ਨੇ ਵਾਅਦਾ ਕੀਤਾ ਪਰਮੇਸ਼ਰ ਨਾਲ ਕਿ ਮੈਂ ਸੰਡੇ ਭਵਨ ਦੇ ਵਿੱਚ ਆਵਾਂਗੀ ਔਰ ਰਿਸੀਵ ਕੀਤਾ ਕਿ ਹੁਣੇ ਮੈਂ ਜਾਂਦੀ ਜਾਂਦੀ ਠੀਕ ਹੋ ਜਾਵਾਂਗੀ। ਪਰਮੇਸ਼ਰ ਨਾਲ ਵਾਅਦਾ ਕੀਤਾ ਜਦ ਇਹਨਾਂ ਨੇ ਔਰ ਇਹਨਾਂ ਨੇ ਆਣਾ ਸ਼ੁਰੂ ਕੀਤਾ, ਮਨ ਬਣਾਇਆ। ਇਹ ਸਿਸਟਰ ਦੱਸਦੇ ਨੇ ਕਿ ਬਿਲਕੁਲ ਠੀਕ ਹੋ ਚੁੱਕੇ। ਇਸ ਗਵਾਹੀ ਲਈ ਪਰਮੇਸ਼ਰ ਦਾ
ਹਾਲੇਲੂਇਆ। ਅੱਜ ਪਹਿਲੇ ਦਿਨ ਇਸ ਸੰਡੇ ਦੀ ਮੀਟਿੰਗ ਵਿੱਚ ਆਏ ਆ ਦੁਬਾਰਾ। ਹਾਲੇਲੂਇਆ। ਅੱਜ ਪਹਿਲਾ ਦਿਨ ਆ ਇਹਨਾਂ ਦਾ ਵਾਪਸ ਆਉਣ ਦਾ। ਔਰ ਉਵੇਂ ਸੰਡੇ ਮੀਟਿੰਗ 'ਚ ਨਹੀਂ ਆਏ ਸੀ, ਔਰ ਥੋੜੇ ਦਿਨ ਹੋਏ, ਵੈਸੇ ਪ੍ਰੇ ਕਰਾ ਕੇ ਗਏ ਆ। ਹਾਲੇਲੂਇਆ। ਤਾਂ ਪ੍ਰਭੂ ਨੇ ਵਾਅਦਾ ਕੀਤਾ ਕਿ ਮੈਂ ਦੁਬਾਰਾ ਫੇਰ ਤੋਂ ਪ੍ਰਭੂ ਤੇਰੇ ਚਰਨਾਂ 'ਚ ਆਵਾਂਗੇ, ਭਵਨ 'ਚ ਆਵਾਂਗੇ, ਕਿਉਂਕਿ ਇਹ ਹੁਣ ਬਹੁਤ ਕਾਫੀ ਟਾਈਮ ਹੋ ਚੁੱਕਾ ਸੀ ਜਦੋਂ ਪ੍ਰਭੂ ਨੂੰ ਛੱਡ ਗਏ ਸੀ। ਤਾਂ ਬਹੁਤ ਸਾਰੇ ਦੁੱਖਾਂ ਦਾ, ਪ੍ਰੋਬਲਮਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪਿਆ। ਬਹੁਤ ਸਾਰੀਆਂ ਬਿਮਾਰੀਆਂ, ਦਰਦ ਇਹਨਾਂ ਦੇ ਜੀਵਨ 'ਚ ਆਇਆ। ਤਾਂ ਹੁਣ ਅੱਜ ਕਿੱਦਾਂ, ਹੁਣ ਤੁਸੀਂ ਠੀਕ ਆ? ਹੁਣ ਤਾਂ ਨਹੀਂ ਕੋਈ ਪ੍ਰੋਬਲਮ ਹੈ? ਜ਼ੋਰ ਸੇ thanks ਕਰੋ। ਹਾਲੇਲੂਇਆ। ਫੈਸਲਾ ਕਰਨਾ ਹੈ। ਸੁਬਹ ਉੱਠਣ ਦਾ ਫੈਸਲਾ ਕਰੋ ਪ੍ਰਭੂ ਚ ਭਵਨ ਪ੍ਰਭੂ।